Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਹੌਜ਼ ਗੰਧੜ ਖੂਹ ਵਾਲੀ ਢਾਣੀ ਤੇ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਹਾਜ਼ਰ ਹੋਏ। ਇਸ ਮੀਟਿੰਗ ਵਿੱਚ ਕਈ ਮਸਲਿਆਂ ਤੇ ਅਹਿਮ ਗੱਲਬਾਤ ਕੀਤੀ ਗਈ। ਮੀਟਿੰਗ ਦੌਰਾਨ ਹਲਕੇ ਦੀ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂਜੀ।
ਪ੍ਰਧਾਨ ਜੀ, ਨਾਮ ਤੁਹਾਡਾ?
ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ।
ਪ੍ਰਧਾਨ ਜੀ, ਮੀਟਿੰਗ ਕੀਤੀ ਗਈ ਹੈ, ਮੀਟਿੰਗ ਦਾ ਮਕਸਦ ਕੀ ਹੈ?
ਇਸ ਮੀਟਿੰਗ ਜਿਹੜੀ ਕੀਤੀ ਗਈ ਆ, ਜ਼ਿਲ੍ਹਾ ਫਾਜ਼ਿਲਕਾ ਦੇ ਇੱਥੇ ਜ਼ੋਨ ਬਣਾਇਆ ਵਾ ਆਪਣੇ ਪਿੰਡ ਹੌਜ ਗੰਧੜ ਦੇ ਵਿੱਚ, ਤੇ ਇਹਦਾ ਮਕਸਦ ਇਹ ਆ ਵੀ ਪੂਰੇ ਫਾਜ਼ਿਲਕੇ ਦੇ ਵਿੱਚ ਇਸ ਤਰ੍ਹਾਂ ਹੀ ਤਿੰਨ ਜ਼ੋਨ ਬਣ ਚੁੱਕੇ, ਚਾਰ ਜ਼ੋਨ ਬਣ ਚੁੱਕੇ ਆ, ਤਿੰਨ ਜ਼ੋਨ ਹੋਰ ਬਣਾ ਕੇ ਉਸ ਤੋਂ ਬਾਅਦ ਜ਼ਿਲ੍ਹੇ ਦਾ ਗਠਨ ਕਰਨਾ ਵਾ, ਜ਼ਿਲ੍ਹੇ ਦੀ ਚੋਣ ਕਰਨੀ ਆ। ਤੇ ਇੱਥੇ ਫਾਜ਼ਿਲਕੇ ਦੇ ਵਿੱਚ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੂੰ ਜਿਹੜਾ ਮਜ਼ਬੂਤ ਕਰਨਾ ਵਾ, ਨੌਜਵਾਨਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਵਾ, ਸਾਰੀਆਂ ਦੂਰ ਕਰਾਉਣੀਆਂ ਵਾ। ਜਿਸ ਤਰ੍ਹਾਂ ਜਿਹੜਾ ਹੈਗਾ ਵਾ ਨੌਜਵਾਨਾਂ ਦੀ ਪੜ੍ਹਾਈ ਦਾ ਸਵਾਲ ਹੈ, ਉਹਨਾਂ ਦੀ ਨੌਕਰੀ ਦਾ ਸਵਾਲ ਹੈ, ਉਹਨਾਂ ਦੀ ਰੁਜ਼ਗਾਰ ਦਾ ਸਵਾਲ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਕਿਸਾਨਾਂ ਦਾ ਫਸਲਾਂ ਦੇ ਭਾਵਾਂ ਦੀ ਗੱਲ ਆ, ਜਿਹੜਾ ਅਸੀਂ ਐਮਐਸਪੀ ਗਰੰਟੀ ਕਾਨੂੰਨ C2+50 ਨਾਲ ਮੰਗ ਰਹੇ ਆ, ਜਿਹਦੇ ਵਾਸਤੇ ਸਾਲ ਹੋ ਗਿਆ ਸ਼ੰਭੂ ਖਨੌਰੀ ਰਤਨਪੁਰਾ ਬਾਰਡਰਾਂ ਤੇ ਬੈਠੇ ਹੋਏ, ਉਹ ਮੰਗ ਲਾਗੂ ਕਰਾਉਣੀ ਆ। ਇਸੇ ਤਰ੍ਹਾਂ ਹੀ ਜਿਹੜਾ ਕਾਰਪੋਰੇਟ ਸਾਡੇ ਤੇ ਚੜ੍ਹਿਆ ਆ ਰਿਹਾ, ਸਾਡੀ ਫੂਡ ਮਾਰਕੀਟ ਤੇ ਕਬਜ਼ਾ ਕਰ ਰਿਹਾ, ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ, ਸਾਡੀ ਜਿਹੜੀ ਖੇਤੀ ਮੰਡੀ ਉਹ ਤੋੜ ਰਿਹਾ ਵਾ, ਸਾਡਾ ਆਲਾ ਦੁਆਲਾ ਸਾਰਾ ਤਬਾਹ ਰਿਹਾ, ਕੁਦਰਤ, ਸਮਾਜ ਤੇ ਮਨੁੱਖ ਨੂੰ ਤਬਾਹ ਕਰ ਰਿਹਾ। ਉਹ ਕਾਰਪੋਰੇਟ ਨੂੰ ਇਸ ਦੇਸ਼ ਚੋਂ ਭਜਾਉਣਾ ਤੇ ਇੱਥੋਂ ਦੇ ਦੇਸ਼ ਦੇ ਹਾਕਮ ਜਿਹੜੇ ਉਹਦੇ ਦਲਾਲ ਬਣੇ ਹੋਏ ਆ, ਚਾਹੇ ਉਹ ਕੇਂਦਰ ਦੀ ਸਰਕਾਰ ਆ, ਚਾਹੇ ਉਹ ਪੰਜਾਬ ਦੀ ਸਰਕਾਰ, ਚਾਹੇ ਸੂਬਿਆਂ ਦੀ ਸਰਕਾਰਾਂ ਵਾ, ਉਹਨਾਂ ਨੂੰ ਇੱਥੋਂ ਖਦੇੜਨਾ ਵਾ, ਭਜਾਉਣਾ ਵਾ। ਉਹਦੇ ਲਈ ਸਾਰੇ ਨੌਜਵਾਨਾਂ ਨੂੰ ਲਾਮਬੰਦੀ, ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਲਾਮਬੰਦੀ ਕਰਨ ਵਾਸਤੇ ਇਹ ਅੱਜ ਦਾ ਇਕੱਠ ਸੀ। ਆਉਣ ਵਾਲੇ ਦਿਨਾਂ 'ਚ ਅਸੀਂ ਇਸ ਲਹਿਰ ਨੂੰ ਹੋਰ ਮਜ਼ਬੂਤ ਕਰਾਂਗੇ। ਸ਼ੰਭੂ ਖਨੌਰੀ ਰਤਨਪੁਰਾ ਬਾਰਡਰਾਂ ਦੇ ਜਿਹੜੇ ਮੋਰਚੇ ਲੱਗੇ ਹੋਏ ਆ, ਉਹਨਾਂ ਨੂੰ ਹੋਰ ਮਜ਼ਬੂਤ ਕਰਾਂਗੇ ਤੇ ਇਹ ਸਾਰੇ ਪਿੰਡਾਂ 'ਚ ਮਤੇ ਪਾਸ ਕਰਾਵਾਂਗੇ। ਕੋਈ ਵੀ ਦਫ਼ਤਰ ਦੇ ਵਿੱਚ 1 ਵੀ ਰੁਪਈਆ ਭ੍ਰਿਸ਼ਟਾਚਾਰ ਨਹੀਂ ਦਊਗਾ ਸਾਡਾ ਬੰਦਾ, ਭ੍ਰਿਸ਼ਟਾਚਾਰ ਦਾ ਸ਼ਿਕਾਰ ਨਹੀਂ ਹੋਊਗਾ, ਆਪਣੇ ਜਥੇਬੰਦੀ ਦਾ ਨਾਂ ਲੈ ਕੇ ਆਪਣੇ ਕੰਮ ਕਰਾਊਗਾ। ਜੇ ਕਿਸੇ ਅਫਸਰ ਨੇ ਤੇ ਮੁਲਾਜ਼ਮ ਨੇ ਜਾਂ ਕਿਸੇ ਨੇ ਵੀ, ਮੰਤਰੀ, ਸੰਤਰੀ, ਐਮਐਲਏ ਨੇ 1 ਰੁਪਈਆ ਲੈਣ ਦੀ ਕਿਸੇ ਨੂੰ ਕੋਸ਼ਿਸ਼ ਕੀਤੀ, ਉਹਦਾ ਇਸ ਧਰਤੀ ਤੋਂ ਨਾਮੋ ਨਿਸ਼ਾਨ ਮਿਟਾ ਦਿਆਂਗੇ, ਧਰਤੀ 'ਚ ਧੱਕ ਦਾਂਗੇ, ਬੀਜ ਨਾਸ ਕਰ ਦਾਂਗੇ। ਅਸੀਂ ਨਹੀਂ ਬਖਸ਼ਣਾ ਕਿਸੇ ਨੂੰ ਵੀ।
ਠੀਕ ਹੈ ਜੀ। ਦੂਸਰਾ ਕਰਜ਼ਾ, ਜਿਨ੍ਹਾਂ ਤੇ ਕਰਜ਼ਾ ਚੜ੍ਹਿਆ ਕਿਸਾਨਾਂ ਮਜ਼ਦੂਰਾਂ ਤੇ, ਉਹ ਕਰਜ਼ੇ ਬਾਰੇ ਅਸੀਂ ਮਤਾ ਪਾਸ ਕਰਤਾ ਵੀ ਜਿਹੜੇ ਵੀ ਕਰਜ਼ਾ ਨਹੀਂ ਦੇ ਸਕਦੇ, ਛੋਟੇ ਕਿਸਾਨ ਆ, ਗਰੀਬ ਆ, ਉਹ ਜਥੇਬੰਦ ਹੋ ਜਾਣ, ਲੜਾਈ ਦੇ ਮੈਦਾਨ 'ਚ ਆ ਜਾਣ। ਕਿਸੇ ਕਿਸਾਨ ਦੀ ਕਰਜ਼ੇ ਕਾਰਨ ਨਾ ਕੁਰਕੀ ਹੋਣ ਦਿਆਂ, ਨਾ ਗ੍ਰਿਫਤਾਰੀ ਹੋਣ ਦਿਆਂਗੇ ਤੇ ਨਾ ਹੀ ਕਰਜ਼ਾ ਗਰਾਉਣ ਦਿਆਂਗੇ। ਸਾਡੀ ਮੰਗ ਆ, ਜਿਹੜਾ ਸ਼ੰਭੂ ਮੋਰਚਾ ਲੱਗਾ ਹੋਇਆ ਖਨੌਰੀ, ਉਹਨਾਂ ਦੀ ਵੀ ਇਹੀ ਮੰਗ, ਉਹਦੇ ਵਿੱਚ ਵੀ ਮੰਗ ਪਾਈ ਹੋਈ ਆ। ਸਾਰੇ ਕਿਸਾਨਾਂ ਮਜ਼ਦੂਰਾਂ ਦਾ, ਹਿੰਦੁਸਤਾਨ ਦਿਆਂ ਦਾ, ਪੰਜਾਬ ਦਿਆਂ ਦਾ ਸਾਰਾ ਸਮੁੱਚਾ ਕਰਜ਼ਾ ਉਹਦਾ ਖਤਮ ਕੀਤਾ ਜਾਵੇ। ਜਿਸ ਤਰੀਕੇ ਨਾਲ ਅਡਾਨੀਆਂ, ਅੰਬਾਨੀਆਂ ਦੇ, ਕਾਰਪੋਰੇਟਾਂ ਦੇ ਕਰਜ਼ੇ ਸਰਕਾਰ ਸਰਕਾਰੀ ਖਜ਼ਾਨੇ ਚੋਂ ਖਤਮ ਕਰ ਰਹੀ ਆ, ਲੋਕਾਂ ਦੇ ਟੈਕਸਾਂ ਚੋਂ ਖਤਮ ਕਰ ਰਹੀ ਆ। ਉਹਨਾਂ ਦਾ 42 ਲੱਖ ਕਰੋੜ ਦਾ ਕਰਜ਼ਾ ਹੁਣ ਤੱਕ ਸਰਕਾਰ ਖਤਮ ਕਰ ਚੁੱਕੀ ਆ। ਪਿਛਲੇ 10 ਸਾਲਾਂ 'ਚ 16 ਲੱਖ ਕਰੋੜ ਦਾ ਕਰਜ਼ਾ ਖਤਮ ਕਰ ਚੁੱਕੀ ਆ ਤੇ ਕਿਸਾਨਾਂ ਦੇ ਕਰਜ਼ੇ ਤੇ ਵੀ ਸਾਰੇ ਤੇ ਜਿਹੜਾ ਵਾ ਉਹ ਲਕੀਰ ਮਾਰੀ ਜਾਵੇ ਉਸੇ ਪੈਟਰਨ ਤੇ। ਇਹ ਸਾਡੀ ਮੰਗ ਆ। ਇਸ ਤੋਂ ਇਲਾਵਾ ਜਿਹੜਾ ਮੀਟਰ ਲੱਗ ਰਿਹਾ ਸਮਾਰਟ, ਉਹ ਅਸੀਂ ਨਹੀਂ ਲੱਗਣ ਦੇਣੇ, ਉਹਦਾ ਮਤਾ ਪਾਸ ਕਰਤਾ, ਕਿਉਂਕਿ ਉਹ ਨਿੱਜੀਕਰਨ ਆ, ਉਹਦੇ ਨਾਲ ਸਾਡੀ ਪਹੁੰਚ ਤੋਂ ਜਿਹੜੀ ਬਿਜਲੀ ਆ, ਸਾਡੀ ਬੰਬੀਆਂ ਦੀ ਵੀ, ਸਾਡੇ ਘਰਾਂ ਦੀ ਪਹੁੰਚ ਤੋਂ ਬਾਹਰ ਹੋ ਜਾਣੀ ਆ। ਇਸ ਕਰਕੇ ਸਮਾਰਟ ਮੀਟਰ ਕਿਸੇ ਵੀ ਕੀਮਤ ਤੇ ਪਿੰਡਾਂ 'ਚ ਨਹੀਂ ਲੱਗਣ ਦੇਣੇ, ਉਹ ਵੀ ਮਤਾ ਪਾਸ ਕੀਤਾ। ਵਿਆਹ ਸ਼ਾਦੀਆਂ, ਮਰਨੇ ਪਰਨੇ ਸਾਦੇ ਢੰਗ ਨਾਲ ਕਰਨ ਦੇ ਜਿਹੜੇ ਆ, ਉਹ ਵੀ ਮਤੇ ਪਾਸ ਕਰਾਂਗੇ ਪਿੰਡਾਂ 'ਚ, ਕਿਉਂਕਿ ਇਹਦੇ ਨਾਲ ਜਿਹੜਾ ਕਾਰਪੋਰੇਟ ਦਾ ਬਹੁਤ ਵੱਡਾ ਹਮਲਾ ਵਾ, ਸਾਨੂੰ ਪੈਲਸਾਂ ਦੇ ਵਿੱਚ ਬਹੁਤ ਵੱਡੀ ਲੁੱਟ ਹੋ ਰਹੀ ਆ। ਸਾਡੇ ਸਮਾਜਿਕ ਇੱਕ ਬਹੁਤ ਵੱਡੀ ਕੁਰੀਤੀ ਆ, ਸਮਾਜਿਕ ਕੁਰੀਤੀ, ਤੇ ਉਹ ਸਮਾਜਿਕ ਕੁਰੀਤੀਆਂ ਦੇ ਖਿਲਾਫ ਵੀ ਉਹ ਸਮਾਜ ਨੂੰ ਵਧੀਆ ਬਣਾਉਣ ਵਾਸਤੇ, ਮਨੁੱਖ ਨੂੰ ਵਧੀਆ ਬਣਾਉਣ ਵਾਸਤੇ, ਕੁਦਰਤ ਦਾ ਵਾਤਾਵਰਨ ਵਧੀਆ ਕਰਨ ਵਾਸਤੇ ਇਹ ਲੜਾਈ ਅਸੀਂ ਲੜ ਰਹੇ ਹਾਂ। ਉਸ ਲੜਾਈ ਨੂੰ ਅੰਜਾਮ ਤੱਕ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।